ਸਤਿ ਸ਼੍ਰੀ ਅਕਾਲ ਜੀ, Nokri Guru ਚੈਨਲ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਤੇ ਤੁਹਾਡੇ ਸਾਰਿਆਂ ਲਈ ਖੁਸ਼ਖਬਰੀ, ਪੰਜਾਬ ਪੁਲਿਸ ਨੇ ਸ਼ਾਰਟ ਲਿਸਟਡ ਜੋ ਕੈਂਡੀਡੇਟ ਆ 2024 ਦੀ ਕਾਂਸਟੇਬਲ ਦੀ ਭਰਤੀ ਦੇ, ਮਤਲਬ ਕਿ 2024 ਦੀ ਕਾਂਸਟੇਬਲ ਦੀ ਜੋ ਭਰਤੀ ਸੀ, ਉਹਦਾ ਰਿਜ਼ਲਟ ਲਗਭਗ ਕੱਢ ਦਿੱਤਾ ਹੈ, ਠੀਕ ਆ। ਤੇ ਜਿਹੜਿਆਂ ਨੂੰ ਡਾਕੂਮੈਂਟ ਵੈਰੀਫਿਕੇਸ਼ਨ ਲਈ ਬੁਲਾਇਆ, ਉਹਨਾਂ ਦੀ ਲਿਸਟ ਪਾ ਦਿੱਤੀ ਆ, ਠੀਕ ਆ। ਇਹ ਸਾਰੇ ਰੋਲ ਨੰਬਰ ਨੇ ਜਿਨ੍ਹਾਂ ਨੂੰ ਡਾਕੂਮੈਂਟ ਵੈਰੀਫਿਕੇਸ਼ਨ ਲਈ ਬੁਲਾਇਆ ਗਿਆ, ਜੋ ਕਿ ਭਰਤੀ ਲਈ ਐਲੀਜੀਬਲ ਹੋ ਗਏ ਤੇ ਮਤਲਬ ਡਾਕੂਮੈਂਟ ਵੈਰੀਫਾਈ ਕਰਾਉਣ ਉਪਰੰਤ ਫਿਰ ਉਹਨਾਂ ਨੂੰ ਲੈਟਰ ਵੀ ਮਿਲ ਜਾਣਗੇ, ਅਪਾਇੰਟਮੈਂਟ ਲੈਟਰ। ਤੇ ਕਿੰਨੀ ਕੱਟ ਆਫ ਗਈ ਹੈ ਇਸ ਭਰਤੀ ਦੀ, ਇਸ ਬਾਰੇ ਵੀ ਆਪਾਂ ਡਿਸਕਸ ਕਰਾਂਗੇ। ਤੇ ਜਿਨ੍ਹਾਂ ਦਾ ਰਿਜ਼ਲਟ ਦੇ ਵਿੱਚ ਨਾਮ ਨਹੀਂ ਆਇਆ ਕੋਈ, ਮਤਲਬ ਕਿ ਇਸ ਵਾਰੀ ਕਮੀ ਰਹਿ ਗਈ, ਉਹਨਾਂ ਲਈ ਵੀ ਆਪਾਂ ਦੱਸਾਂਗੇ ਕਿ ਉਹਨਾਂ ਨੂੰ ਕੀ ਕਰਨਾ ਚਾਹੀਦਾ। ਪਹਿਲਾਂ ਆਪਾਂ ਕੱਟ ਆਫ ਜਾਣ ਲਈਏ, ਠੀਕ ਆ, ਵੀ ਕਿੰਨੀ ਕਿੰਨੀ ਗਈ ਆ, ਠੀਕ ਆ। ਫਿਰ ਤਿਆਰੀ ਬਾਰੇ ਵੀ ਦੱਸਾਂਗੇ, ਅਗਲੀ ਭਰਤੀ ਕਦੋਂ ਆ ਰਹੀ ਹੈ ਉਹਦੇ ਬਾਰੇ ਵੀ ਗੱਲ ਕਰਾਂਗੇ ਆਪਾਂ, ਠੀਕ ਆ। ਤੇ 2024 ਦਾ ਕਾਂਸਟੇਬਲ ਦਾ ਰਿਜ਼ਲਟ ਸੀ, ਠੀਕ ਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲੈਣ ਤੇ ਇਸ ਵੀਡੀਓ ਨੂੰ ਵੀ ਲਾਈਕ ਕਰ ਦਿਓ, ਵੱਧ ਤੋਂ ਵੱਧ ਬੱਚਿਆਂ ਤੱਕ ਸ਼ੇਅਰ ਕਰਿਓ, ਠੀਕ ਆ। ਤੇ ਜੋ 2024 ਦੀ ਭਰਤੀ ਸੀ, ਉਸ ਦਾ ਕਾਂਸਟੇਬਲ ਦਾ ਰਿਜ਼ਲਟ ਆ ਗਿਆ ਫਿਜ਼ੀਕਲ ਟੈਸਟ ਹੋਣ ਤੋਂ ਬਾਅਦ। ਪਹਿਲਾ ਰਿਜ਼ਲਟ ਆਇਆ ਸੀ ਪੇਪਰ ਦਾ, ਫਿਰ ਪੇਪਰ ਤੋਂ ਬਾਅਦ ਫਿਜ਼ੀਕਲ ਟੈਸਟ ਹੋਇਆ ਤੁਹਾਡਾ, ਹੈ ਨਾ। ਫਿਜ਼ੀਕਲ ਟੈਸਟ ਤੋਂ ਬਾਅਦ ਹੁਣ ਡਾਕੂਮੈਂਟ ਸਕਰੂਟਨੀ ਹੋਣੀ ਆ, ਠੀਕ ਹੈ ਨਾ। ਡਾਕੂਮੈਂਟ ਸਕਰੂਟਨੀ ਦੇ ਵਿੱਚ ਹੁਣ ਤੁਹਾਡੇ ਡਾਕੂਮੈਂਟ ਚੈੱਕ ਹੋਣੇ ਆ, ਠੀਕ ਆ। ਡਾਕੂਮੈਂਟ ਚੈੱਕ ਲਈ ਕੱਟ ਆਫ ਕਿੰਨੀ ਗਈ ਆ, ਜਿਹੜੇ ਡਾਕੂਮੈਂਟ ਕੱਟ ਆਫ ਲਈ ਐਲੀਜੀਬਲ ਹੋਏ ਆ ਬੰਦੇ, ਡਾਕੂਮੈਂਟ ਵੈਰੀਫਿਕੇਸ਼ਨ ਦੀ ਕੱਟ ਆਫ ਲਈ ਕਿੰਨੀ ਕੱਟ ਆਫ ਗਈ ਆ, ਉਹਦੇ ਬਾਰੇ ਆਪਾਂ ਗੱਲ ਕਰਾਂਗੇ। BC category ਦੀ ਜਿਹੜੀ ਔਰਤਾਂ ਲਈ 61.47 ਇੰਨੀ ਕੱਟ ਆਫ ਗਈ ਆ ਤੇ ਮੇਲ ਕੱਟ ਆਫ 74.44 ਗਈ ਆ, ਠੀਕ ਆ, ਬੈਕਵਰਡ ਕਲਾਸਿਸ, ਠੀਕ ਆ। ਤੇ ਮੇਲ ਦੀ 74.44 ਗਈ ਆ, ਠੀਕ ਆ, ਲਗਭਗ। ਉਸ ਤੋਂ EWS ਦੀ ਜੋ ਗਈ ਹੈ 68.14 ਤੇ ਫੀਮੇਲ ਦੀ ਕੈਟਾਗਰੀ, ਠੀਕ ਆ, ਜਿਹੜੀ EWS 'ਚ ਫੀਮੇਲ ਕੱਟ ਆਫ ਆ ਨਾ, 68.14 ਗਈ ਆ ਤੇ ਮੇਲ ਕੱਟ ਆਫ ਗਈ ਆ 74.62 EWS 'ਚ। ਉਸ ਤੋਂ ਬਾਅਦ ਐਕਸ ਸਰਵਿਸਮੈਨ ਜਨਰਲ ਦੀ 56.64 ਗਈ ਆ। ਐਕਸ ਸਰਵਿਸਮੈਨ ਬੈਕਵਰਡ ਕਲਾਸਿਸ ਦੀ ਪੰਜਾਬ ਦੀ ਜਿਹੜੀ ਹੈਗੀ 56.37 ਤੇ ਐਕਸ ਸਰਵਿਸਮੈਨ SC Valmiki ਮਜ਼੍ਹਬੀਆਂ ਦੀ 50.34 ਗਈ ਆ ਤੇ ਐਕਸ ਸਰਵਿਸਮੈਨ SC RO ਦੀ ਗਈ ਆ 55.65 ਤੇ ਜਨਰਲ ਦੀ, ਜਿਸ ਅਨਰਿਜ਼ਰਵਡ ਜਿਹਨੂੰ ਕਹਿ ਦਿੰਦੇ ਓਪਨ ਕੈਟਾਗਰੀ ਦੀ ਫੀਮੇਲ ਦੀ ਕੱਟ ਆਫ ਗਈ ਆ 65.17, ਠੀਕ ਆ। ਤੇ ਮਤਲਬ ਕਿ ਜਿਹੜੇ 65.17 ਕੁਛ ਇੰਨੇ ਨੰਬਰ ਆ, ਮਤਲਬ ਕਿ ਘੱਟੋ ਘੱਟ ਇੰਨੇ ਨੰਬਰਾਂ ਆਈ ਫੀਮੇਲ ਨੂੰ ਸਿਲੈਕਟ ਕਰ ਲਿਆ ਗਿਆ ਡਾਕੂਮੈਂਟ ਵੈਰੀਫਾਈ ਲਈ। ਅੱਛਾ, ਤੇ ਉਸ ਤੋਂ ਬਾਅਦ 77.24 781 ਇੰਨੇ ਕੁ ਨੰਬਰਾਂ ਵਾਲੇ ਨੂੰ ਜਨਰਲ ਦੇ ਵਿੱਚ ਲੜਕੇ ਨੂੰ ਐਲੀਜੀਬਿਲਟੀ ਮਿਲੀ ਹੈ ਡਾਕੂਮੈਂਟ ਵੈਰੀਫਿਕੇਸ਼ਨ ਲਈ, ਠੀਕ ਆ। ਤੇ ਜਨਰਲ ਦੀ ਕੱਟ ਆਫ ਤੁਸੀਂ ਦੇਖ ਸਕਦੇ ਆ, ਅਨਰਿਜ਼ਰਵਡ ਦੀ ਕਿੰਨੀ ਗਈ ਆ, 77.24 781, ਠੀਕ ਆ। ਕਾਫੀ ਸਕੋਰ ਆ ਫਿਰ ਵੀ ਇਹ, ਠੀਕ ਆ। ਤੇ ਉਸ ਤੋਂ ਬਾਅਦ SC Valmiki ਮਜ਼੍ਹਬੀਆਂ ਦੀ ਜਿਹੜੇ ਹੈਗੇ ਆ 58.28 ਗਈ ਆ ਤੇ ਜਿਹੜੀ ਔਰਤਾਂ ਦੀ 58.28 ਆ ਤੇ ਮੁੰਡਿਆਂ ਦੀ 67.47, ਠੀਕ ਆ। ਤੇ ਉਸ ਤੋਂ ਬਾਅਦ ਉਸ ਤੋਂ ਬਾਅਦ ਆ ਗਈ SC RO ਦੀ 61.81 ਦੇ ਕਰੀਬ ਗਈ ਆ ਫੀਮੇਲ ਕੱਟ ਆਫ, ਤੇ ਮੁੰਡਿਆਂ ਦੀ ਕਿੰਨੀ ਗਈ ਹੈ? 74.15, ਠੀਕ ਆ। ਵੀ ਜਿਹਦੇ 74.15 ਨੰਬਰ ਦੇ ਲਗਭਗ ਹੈਗੇ ਆ, ਉਹਨਾਂ ਨੂੰ ਸਿਲੈਕਟ ਕਰ ਲਿਆ ਗਿਆ ਡਾਕੂਮੈਂਟ ਵੈਰੀਫਿਕੇਸ਼ਨ ਲਈ SC RO ਦੇ ਵਿੱਚ। ਇੱਦਾਂ ਹੀ ਵਾਰਡ ਆਫ ਫਰੀਡਮ ਫਾਈਟਰ ਹੁੰਦੇ ਜਿਹੜੇ, ਉਹਨਾਂ ਦੀ 40.13 ਔਰਤਾਂ ਲਈ ਅਤੇ ਮਰਦਾਂ ਲਈ 40.34 ਦੇ ਕਰੀਬ। ਅਤੇ ਵਾਰਡ ਆਫ ਪੁਲਿਸ ਪਰਸੋਨਲ, ਜਿਹੜੇ ਪੁਲਿਸ ਦੇ ਵਿੱਚ ਕੰਮ ਕਰ ਰਹੇ ਆ, ਹੈ ਨਾ, ਅਤੇ ਜੋਬ ਕਰਦੇ ਆ, ਉਹਨਾਂ ਦੇ ਬੱਚਿਆਂ ਲਈ 41.16 ਗਈ ਆ ਫੀਮੇਲ ਦੀ ਅਤੇ ਲਗਭਗ, ਅਤੇ ਮੇਲ ਦੀ ਗਈ ਹੈ 40.12। ਦੇਖੋ, ਇਹਦੇ ਵਿੱਚ ਮੇਲ ਕੈਂਡੀਡੇਟ ਆ ਜਿਹੜੇ, ਹੈ ਨਾ, ਜਿਨ੍ਹਾਂ ਦੇ ਪੁਲਿਸ ਪਰਸੋਨਲ ਦੇ ਵਿੱਚ ਕੰਮ ਕਰਦੇ ਆ, ਮਤਲਬ ਕਿ ਘਰ ਦੇ, ਹੈ ਨਾ, ਉਹਨਾਂ ਦੇ ਗਾਹਾਂ ਬੱਚੇ ਆ ਜਿਹੜੇ ਮੁੰਡੇ, ਮੁੰਡਿਆਂ ਦੀ ਬਹੁਤ ਕੱਟ ਆਫ ਘੱਟ ਗਈ ਆ 40.12। ਜੇ ਕਿਸੇ ਦਾ ਪੁਲਿਸ 'ਚ ਡੈਡੀ ਮੰਮੀ ਲੱਗਿਆ ਹੋਇਆ, ਹੈ ਨਾ, ਅਗਾਂਹ ਉਹਦਾ ਮੁੰਡਾ ਮਤਲਬ ਕਿ, ਤਾਂ ਸਿਰਫ ਉਹ 40 ਕੁ ਨੰਬਰ ਲੈ ਕੇ, 40.12 ਨੰਬਰ ਲੈ ਕੇ ਉਹਦੀ ਸਿਲੈਕਸ਼ਨ ਹੋ ਰਹੀ ਆ, ਠੀਕ ਆ। ਮਤਲਬ ਕਿ ਉਹਨਾਂ ਨੂੰ ਡਾਕੂਮੈਂਟ ਵੈਰੀਫਿਕੇਸ਼ਨ ਲਈ ਬੁਲਾਇਆ ਗਿਆ, ਠੀਕ ਆ। ਇਹ ਲਿਸਟ ਆ, ਠੀਕ ਆ, ਜੋ ਪਾਈ ਆ ਅਸੈਂਡਿੰਗ ਆਰਡਰ ਦੇ ਵਿੱਚ, ਰੋਲ ਨੰਬਰ ਵਾਈਸ ਪਾਈ ਗਈ ਆ, ਰੋਲ ਨੰਬਰ ਵਾਈਸ ਲਿਸਟ ਪਾਈ ਹੋਈ ਆ ਇਹ, ਠੀਕ ਆ। ਅਤੇ ਹੁਣ ਗੱਲ ਕਰਦੇ ਹਾਂ ਕਿ ਜਿਨ੍ਹਾਂ ਦਾ ਇਸ ਭਰਤੀ ਦੇ ਵਿੱਚ ਪੇਪਰ ਕਲੀਅਰ ਨਹੀਂ ਹੋਇਆ, ਉਹਨਾਂ ਨੂੰ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ। ਅਤੇ ਇਹ <coughs> ਸੋਰੀ, ਅਤੇ ਇਹ ਰਿਜ਼ਲਟ ਤੁਹਾਨੂੰ, ਇਹ ਰਿਜ਼ਲਟ ਅਤੇ ਕੱਟ ਆਫ the list ਆਪਣੇ ਟੈਲੀਗ੍ਰਾਮ ਚੈਨਲ ਦੇ ਉੱਤੇ ਮਿਲ ਜੇਗੀ, ਠੀਕ ਆ। ਆਪਣਾ ਟੈਲੀਗ੍ਰਾਮ ਚੈਨਲ Nokri Guru, ਉਸ ਦੇ ਉੱਤੇ ਮਿਲ ਜੇਗੀ। ਅਤੇ ਗੱਲ ਕਰਦੇ ਹਾਂ ਜਿਨ੍ਹਾਂ ਦਾ ਪੇਪਰ ਕਲੀਅਰ ਨਹੀਂ ਹੋਇਆ, ਨਿਰਾਸ਼ ਹੋਣ ਦੀ ਲੋੜ ਨਹੀਂ। 1800 ਭਰਤੀ ਦੇ ਲਗਭਗ ਫੇਰ ਆਉਣ ਵਾਲੀ ਆ। ਮੁੱਖ ਮੰਤਰੀ ਸਾਹਿਬ ਨੇ ਅਨਾਉਂਸ ਕੀਤਾ ਸੀ ਪਿੱਛੇ ਜਿਹੇ, ਹੈ ਨਾ, ਕਿ 1800 ਕਾਂਸਟੇਬਲ ਦੀ ਭਰਤੀ ਦੁਬਾਰਾ ਆਏਗੀ ਲਗਭਗ। ਅਤੇ ਤੁਸੀਂ ਸਾਰਿਆਂ ਨੇ ਹੁਣ ਤੋਂ ਤਿਆਰੀ ਸ਼ੁਰੂ ਕਰਨੀ। ਆਪਾਂ ਇਸ ਚੈਨਲ ਦੇ ਉੱਤੇ ਰੈਗੂਲਰ ਤਿਆਰੀ ਵੀ ਰੋਜ਼ਾਨਾ ਵੀਡੀਓ ਪਾ ਕੇ ਕਰਵਾ ਰਹੇ ਹਾਂ, ਸਿਲੇਬਸ ਮੁਤਾਬਕ ਕਰਵਾ ਰਹੇ ਹਾਂ, ਠੀਕ ਆ। ਤੁਸੀਂ ਰੋਜ਼ ਫੋਲੋ ਅਪ ਕਰੋ, ਵੀਡੀਓ ਦੇਖਿਆ ਕਰੋ, ਠੀਕ ਆ। ਚੈਨਲ ਦੇ ਉੱਤੇ ਜਿਹੜਾ ਟੈਲੀਗ੍ਰਾਮ ਚੈਨਲ ਆ, ਉਸ ਦੇ ਉੱਤੇ ਆਪਾਂ ਕਰੰਟ ਅਫੇਅਰ ਦੀ ਕਲਾਸਾਂ ਵੀ ਲਗਾਉਂਦੇ ਹਾਂ, ਠੀਕ ਆ। ਉਹ ਵੀ ਤੁਸੀਂ ਰੋਜ਼ ਦੀ ਰੋਜ਼ ਕਰੰਟ ਅਫੇਅਰ ਪੜ੍ਹਨੀ ਆ, ਠੀਕ ਆ। ਜੇ ਹੁਣ ਤੋਂ ਤਿਆਰੀ ਕਰਦੇ ਜਾਓਗੇ, ਫਿਰ ਤੁਹਾਨੂੰ ਆਖਰ 'ਚ ਰਿਜ਼ਲਟ ਦੇਖ ਕੇ ਨਿਰਾਸ਼ ਹੋਣ ਦੀ ਲੋੜ ਨਹੀਂ ਹੁੰਦੀ, ਠੀਕ ਆ। ਕਿਉਂਕਿ ਜੇ ਤੁਸੀਂ ਪਹਿਲਾਂ ਤਿਆਰੀ ਕਰੋਗੇ ਤਾਂ ਹੀ ਤੁਸੀਂ ਭਰਤੀ ਦੇ ਟਾਈਮ ਤੱਕ ਪ੍ਰਪੇਅਰ ਹੋਵੋਗੇ, ਠੀਕ ਆ, ਤਾਂ ਹੀ ਪੇਪਰ ਕਲੀਅਰ ਹੋਊਗਾ। ਨਹੀਂ ਬੱਚੇ ਤਾਂ ਸਾਲ ਸਾਲ ਦੇ ਮਿਹਨਤ ਕਰਕੇ ਜਿਹੜੇ ਕਲੀਅਰ ਕਰਦੇ ਆ, ਸਾਲ ਸਾਲ ਦੀ ਮਿਹਨਤ ਹੈ ਇਹਨਾਂ ਸਾਰਿਆਂ ਦੀ, ਠੀਕ ਆ, ਘੱਟੋ ਘੱਟ ਤਾਂ ਕਰਕੇ ਉਹਨਾਂ ਦੇ ਪੇਪਰ ਕਲੀਅਰ ਹੁੰਦੇ ਆ। ਇੰਨੀ ਇੰਨੀ ਕੱਟ ਆਫ ਦੇ ਵਿੱਚ ਆਪਣਾ ਨਾਮ ਲੈ ਕੇ ਆਉਣਾ ਬਹੁਤ ਔਖਾ ਹੈ, ਠੀਕ ਆ। ਤੁਸੀਂ ਵੀ ਸਾਰਿਆਂ ਨੇ ਹੁਣ ਤੋਂ ਜੁੜ ਜਾਣਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਠੀਕ ਆ, ਅਤੇ ਹੋਰ ਬੱਚਿਆਂ ਤੱਕ ਵੀ ਪਹੁੰਚਾਓ, ਠੀਕ ਆ। ਅਤੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਸਟੱਡੀ ਦੀ ਵੀਡੀਓ ਵੀ ਪਾਉਂਦੇ ਹਾਂ, ਠੀਕ ਆ, ਉਹ ਤੁਹਾਨੂੰ ਮਿਲਦੀ ਰਹੇਗੀ, ਠੀਕ ਆ। ਅੱਜ ਦੀ ਵੀਡੀਓ 'ਚ ਬਸ ਇੰਨਾ ਹੀ, ਧੰਨਵਾਦ।